ਲਓ ਵੀ ਸੱਜਣੋ, ਅੱਜ ਫਿਰ ਸਿਰੇ ਵਾਲੀ ਚੀਜ਼ ਨੂੰ ਹੱਥ ਪਾਉਣਾ। ਨਵੀਂ ਉਮਰ ਦੀ 2.5 ਸਾਲ ਦੀ ਹੋਈ ਆ ਵਛੇਰੀ। ਕੱਦ ਕੁੱਦ ਵੀ ਚੰਗਾ ਤੇ ਜਿਹੜਾ ਡੱਬਾਂ ਵਾਲਾ ਪ੍ਰਿੰਟ ਆ ਨਾ, ਉਹ ਵੀ ਦਿਲ ਲੁੱਟਦਾ। ਅਵਲੱਖ ਵਛੇਰੀ ਆ। ਸਾਰੀ ਉਮਰ ਤੇ ਡਿਟੇਲ ਕੱਦ ਬਾਰੇ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ 5 ਮਿੰਟਾਂ ਦੀ ਬਣਾਈ ਆ, ਬਸ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਪੂਰਾ ਪਤਾ ਚੱਲ ਜਾਵੇ ਕੀ ਡਿਟੇਲ ਹੈ ਇਹਦੀ। ਤੇ ਬਾਕੀ ਆਜੋ ਵੱਧਦੇ ਆ ਵੀਡੀਓ ਵੱਲ। ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਤੇ ਅੱਜ ਤੁਹਾਡੇ ਲਈ ਅਵਲੱਖ ਵਛੇਰੀ ਲਿਆਏ ਆ ਜੀ। ਬਹੁਤ ਚੰਗੀ ਵਛੇਰੀ ਆ, ਕੱਦ ਕਾਠ ਵਾਲੀ ਵਛੇਰੀ ਆ। ਕੰਨਾਂ ਕੁੰਨਾਂ ਦੀ, ਗਰਦਨ ਦਾ ਮਣੀਆਂ, ਪਿੱਠ ਪੁੜਾ ਸਿਰਾਈ ਚੀਜ਼ ਆ। ਹਿੱਕ ਹੁੱਕ ਸਾਰੀ ਚੀਜ਼ ਧਿਆਨ ਨਾਲ ਦੇਖਿਓ। ਬਸ 4 ਕੁ ਮਿੰਟ ਹੋਰ ਦੇ ਦਿਓ ਆਪਦੇ ਕੀਮਤੀ ਸਮੇਂ ਵਿੱਚ ਵੀਡੀਓ ਨੂੰ, ਤਾਂ ਜੋ ਤੁਹਾਨੂੰ ਸਾਰੀ ਡਿਟੇਲ ਪੂਰੀ ਮਿਲ ਜੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਸਾਡਾ ਵੀ ਇਹ ਜਿਹੜਾ ਹੌਸਲਾ ਤੁਹਾਡੇ ਲਈ ਨਵੇਂ ਤੋਂ ਨਵਾਂ ਜਾਨਵਰ ਲਿਆਉਣ ਵਾਲਾ ਇਦਾਂ ਹੀ ਬਣਿਆ ਰਹੇ। ਚੰਗੇ ਤੋਂ ਚੰਗਾ ਜਾਨਵਰ ਹੋਵੇ ਤੇ ਜਾਇਜ਼ ਰੇਟ ਹੋਵੇ, ਆਹ ਭਰਾਵਾਂ ਦੀ ਮੰਗ ਹੁੰਦੀ ਹੈ, ਤੇ ਉਵੇਂ ਚੰਗਾ ਜਾਨਵਰ ਆ ਤੇ ਜਾਇਜ਼ ਰੇਟ ਆ। ਦੋਸਤੋ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਸੀ ਵੀ ਨਵੀਂ ਉਮਰ ਦੀ, ਨਵੀਂ ਉਮਰ ਦਾ ਮਤਲਬ ਆਪਾਂ 2.5 ਸਾਲ ਦੀ ਵਛੇਰੀ ਲਿਆਏ ਆ। 2.5 ਤੋਂ 2.75 ਸਾਲ ਇਹਦੀ ਉਮਰ ਆ ਬੱਚੀ ਦੀ, ਤੇ ਕੱਦ 60 ਇੰਚ ਆ। ਪਲੀ ਪੁਲੀ ਚੰਗੀ ਆ, ਲਾਲ ਅਵਲਖ ਘੋੜੀ ਆ। ਤੇ ਖਾਨਦਾਨ ਬਾਈ ਜਿੱਥੋਂ ਆਪਾਂ ਲਿਆਂਦੀ ਉਹਨਾਂ ਨੇ ਆਪਾਂ ਨੂੰ ਉਦੈਪੁਰ ਪੈਲਸ ਲਾਈਨ ਚੋਂ ਦੱਸੀ ਆ, ਕੋਈ ਆਪਾਂ ਨੂੰ ਕਨਫਰਮ ਨਹੀਂ, ਪਰ ਹੈ ਕਿਸੇ ਚੰਗੇ ਘੋੜੇ ਦੀ ਆ। ਕਿਉਂ ਜਿਹੜੇ ਹਿਸਾਬ ਨਾਲ ਇਸ 'ਚ ਬਰੀਕੀ ਆ, ਗਰਦਨ ਦਾ ਮਣੀਆਂ, ਕੰਨ ਕੰਡੀਸ਼ਨ ਹੈ, ਹਿੱਕ ਬਾਡੀ ਆ, ਲੰਬਾਈ ਲੈਂਥ ਲੁੰਥ ਦੀ ਬਹੁਤ ਆ ਯਾਰ। ਹੀਟ ਕੱਢੀ ਖੜੀ ਆ ਬੱਚੀ। ਸੋ ਮੰਨ ਲਓ ਪੂਰੇ ਚੰਗੇ ਘੋੜੇ ਦੀ ਆ। ਸਭ ਤੋਂ ਪਹਿਲਾਂ ਆਪਾਂ ਪੈਰਾਂ ਤੋਂ ਹੀ ਸ਼ੁਰੂ ਹੁੰਦੇ ਹਾਂ। ਪੈਰ ਦਾ ਇਹਦਾ ਸੁੰਬ ਦੇਖੋ ਤਾਂ ਨਾ ਤੁਸੀਂ, ਬਹੁਤ ਨਰੋਆ ਸੁੰਬ ਲੱਗਿਆ ਹੋਇਆ। ਤੇ ਉਦੋਂ ਬਾਅਦ ਲੈਂਥ ਲੁੰਥ ਲੰਬੀ ਸੋਹਣੀ ਆ। ਲੈਂਥ ਦਾ ਮਤਲਬ ਐਂ ਹੁੰਦਾ ਭਾਵੇਂ ਦੋ ਸਵਾਰ ਬਹਿ ਜਾਣ ਉੱਤੇ, ਲੰਮੀ ਆ। ਤੇ ਚਾਹੇ ਬਰੀਡਿੰਗ ਲਈ ਆਪਾਂ ਵਰਤਣੀ ਹੋਵੇ ਤਾਂ ਬਰੀਡਿੰਗ ਵੀ ਟੌਪ ਦੀ ਕਰੂ, ਕਿਉਂ ਜਿੰਨੀ ਲੰਬੀ ਘੋੜੀ ਹੋਊ ਉਨਾ ਬੱਚੇ ਨੂੰ ਜਿਹੜਾ ਢਿੱਡ 'ਚ ਪਾਲਣ ਦੀ ਸਪੇਸ ਉਨੀ ਜ਼ਿਆਦਾ ਹੋਊ, ਉਨਾ ਹੀ ਬੱਚਾ ਮੂਹਰੇ ਪੈਦਾ ਹੋਣ ਤੋਂ ਬਾਅਦ ਕੱਦ ਕਰਨ ਦੇ ਚਾਂਸ ਜ਼ਿਆਦਾ ਹੁੰਦੇ ਆ। ਤੇ ਉਸ ਤੋਂ ਬਾਅਦ ਆਪਾਂ ਪ੍ਰਿੰਟ ਦੇਖੀਏ, ਪ੍ਰਿੰਟ ਬਹੁਤ ਸੋਹਣਾ ਘੋੜੀ ਦਾ, ਲਾਲ ਅਵਲੱਖ ਘੋੜੀ ਆ ਤੇ ਚੰਗੇ ਪ੍ਰਿੰਟ ਦੀ ਆ। ਡੱਬ ਡੁੱਬ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਏ ਆ। ਗਰਦਨ ਲੰਮੀ ਆ, ਜਿਹੜਾ ਬੈਂਡ ਆ, ਬੈਂਡ ਬੁੰਡ ਸੋਹਣਾ ਲੱਗਿਆ, ਗਰਦਨ ਤੇ ਵੀ ਮਣੀਆਂ ਜਿਹਨੂੰ ਆਪਾਂ ਕਹਿ ਦਿੰਦੇ ਬਰੀਕ ਮਣੀ ਇਹਦੀ ਆ। ਤੇ ਦੂਜੀ ਗੱਲ, ਵੈਸੇ ਤਾਂ ਅੱਜ ਕੱਲ੍ਹ ਜ਼ਮਾਨਾ ਆ ਗਿਆ ਵੀ ਕੋਈ ਬਾਲ ਭੌਰੀਆਂ ਦਾ ਵਿਚਾਰ ਨਹੀਂ ਕਰਦਾ, ਪਰ ਫਿਰ ਵੀ 100 ਵਿੱਚੋਂ 20% ਇਹੋ ਜਿਹੇ ਹੁੰਦੇ ਆ ਭਰਾ ਜਿਨ੍ਹਾਂ ਨੂੰ ਹੁੰਦਾ ਵਿਚਾਰ, ਤਾਂ ਉਹਨਾਂ ਲਈ ਆਪਾਂ ਦੱਸ ਦਈਏ ਭਰਾਵੋ, ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ।
ਸੋ ਕਿਸੇ ਗੱਲ ਦਾ ਮਨ 'ਚ ਵਹਿਮ ਨਾ ਰੱਖਿਓ ਵੀ ਬਾਲ ਭੌਰੀ ਦੀ ਗਲਤ ਨਾ ਨਿਕਲ ਜੇ, ਤਾਂ ਬਾਲ ਭੌਰੀ ਦੀ ਵੀ ਸਾਫ਼ ਆ ਬੱਚੀ। ਤੇ ਕੰਨ ਕੁੰਡੀ ਵਾਲਾ ਪੂਰਾ ਸਹੀ ਓਵਰਲੈਪਿੰਗ ਵਾਲਾ ਕੰਨ ਆ ਇਹਦਾ, ਵੀ ਓਵਰਲੈਪਿੰਗ ਨਹੀਂ ਹੁੰਦੀ, ਕੁੰਡੀ ਵਾਲਾ ਕੰਨ ਆ, ਓਵਰਲੈਪਿੰਗ ਵੀ ਨਹੀਂ ਹੁੰਦੀ ਤੇ ਦੂਰ ਵੀ ਨਹੀਂ ਰੱਖ, ਬਹੁਤ ਛੋਟਾ ਕੰਨ ਲੱਗਿਆ ਹੋਇਆ, ਤੁਸੀਂ ਆਪ ਦੇਖ ਸਕਦੇ ਆ। ਤੇ ਕੱਦ ਕੁੱਦ ਵੀ ਚੰਗਾ ਬੱਚੀ ਦਾ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਚਾਲ ਵੀ ਪਵਾਈ ਹੋਈ ਆ ਤੇ ਚਾਲ ਐਂ ਨਹੀਂ ਪਵਾਈ ਵੀ ਬਸ ਸਵਾਰੀ ਕਰੋ, 25 30 ਤੇ ਰੇਵੀਆ ਤੁਰੂ, ਬਹੁਤ ਸੋਹਣਾ ਚਾਲ ਤੁਰਦੀ ਹੈ। ਤੇ ਬਾਕੀ ਖੜਨੀ ਖੁੜਨੀ ਤੁਸੀਂ ਆਪ ਦੇਖ ਸਕਦੇ ਹੋ, ਸੋ ਕੁਆਲਿਟੀ ਵਾਲੀ ਖੜਨੀ ਆ। ਮੂਹਰੇ ਹੁਣ ਹੀਟ ਕੱਢ ਰਹੀ ਹੈ ਬੱਚੀ। ਚੈੱਕ ਕਰਾ ਕੇ ਜੇ ਤੁਸੀਂ ਆਪਦੇ ਮਨਪਸੰਦੀ ਘੋੜੇ ਤੋਂ ਭਰਾਉਣਾ ਚਾਹੁੰਦੇ ਤਾਂ ਉਹ ਤੋਂ ਹੀ ਭਰਾ ਸਕਦੇ, ਨਹੀਂ ਤਾਂ ਆਪਾਂ ਜੇ ਇੱਕ ਦੋ ਦਿਨ ਨਾ ਸੇਲ ਹੋਈ ਤਾਂ ਹੀਟ ਚੈੱਕ ਕਰਾ ਕੇ ਆਪਾਂ ਆਪਣੇ ਵਾਲਾ ਜੈਰਾਜ ਛੱਡਾਂਗੇ। ਤੇ ਜੈਰਾਜ ਵੀ ਬਾਬੇ ਦੀ ਕਿਰਪਾ ਨਾਲ ਧੂਮਾਂ ਪਾਈ ਜਾਂਦਾ, ਫੱਟੇ ਚੱਕੀ ਜਾਂਦਾ। ਰਿਜ਼ਲਟ ਆਏ ਬਹੁਤ ਸੋਹਣੇ ਬੱਚੇ, ਪੰਜ ਕਲਿਆਣ, ਦੋ ਪੈਰ ਚਿੱਟਿਆਂ ਤੇ ਬਲੇਜ ਵਾਲੇ ਬੱਚੇ ਬਹੁਤ ਸੋਹਣੇ ਸੂਈ ਜਾਂਦਾ। ਰਿਜ਼ਲਟ ਨਾਲ ਤਾਂ ਹਨੇਰੀ ਠਾਈ ਪਈ ਆ ਉਹਨੇ, ਹਨੇਰੀ ਠਾਵੇ ਵੀ ਕੌਣ ਆ, ਦੇਵਰਾਜ ਰਣੀਏ ਦਾ ਬੱਚਾ ਜੀ, ਖਾਨਦਾਨ ਫੇਰ ਵੀ ਖਾਨਦਾਨ ਹੁੰਦਾ, ਚੈਂਪੀਅਨ ਬਲੱਡ ਆ ਉਹ 'ਚ, ਦਿਲਬਾਗ ਦਾ ਪੋਤਾ, ਰਣੀ ਵਾਲੇ ਦੇਵਰਾਜ ਦਾ ਕੱਦ ਵਾਲੇ ਪਾਸਿਓਂ ਬੱਚਾ। ਬੱਚਾ ਜੰਮਦਾ 10 10 15 15 ਦਿਨਾਂ ਦੇ ਬੱਚੇ 3 3 4 4 ਮਹੀਨਿਆਂ ਵਾਲੇ ਬੱਚਿਆਂ ਦਾ ਮੁਕਾਬਲਾ ਕਰਦੇ ਆ। ਬਾਬਾ ਸੁੱਖ ਰੱਖੇ, ਆਉਣ ਵਾਲੇ ਟਾਈਮ 'ਚ ਵਧੀਆ ਨਾਮ ਆਪਣਾ ਵੀ ਚਮਕਾਊ। ਤੇ ਬਾਕੀ ਆਪਾਂ ਪਹਿਲਾਂ ਡਿਟੇਲ ਆਹ ਵਛੇਰੀ ਦੀ ਦਿੰਦੇ ਆ। ਵਛੇਰੀ ਦੇਖ ਲਓ ਤੁਸੀਂ ਦੋਸਤੋ, ਕੱਲ੍ਹ ਆਪਾਂ ਲਾਈਵ ਹੋਏ ਸੀ ਤੇ ਉਦੋਂ ਆਪਾਂ ਵਾਅਦਾ ਕੀਤਾ ਸੀ ਭਰਾਵਾਂ ਨਾਲ ਵੀ ਆਹ ਬੱਚੀ ਦੀਆਂ ਫੋਟੋ ਵੀਡੀਓ ਲਿਆਵਾਂਗੇ। ਮਾਫੀ ਚਾਹੁੰਦੇ, ਥੋੜ੍ਹਾ ਪਾਉਣ ਵਿੱਚ ਜ਼ਰੂਰ ਦੇਰੀ ਹੋ ਗਈ ਤੇ ਪਰ ਆਪਾਂ ਤਸੱਲੀ ਕਰਾਤੀ ਪੂਰੀ, ਚੱਜ ਨਾਲ ਤੁਹਾਨੂੰ ਦਿਖਾਤੀ, ਚਾਰੇ ਪਾਸਿਓਂ ਦਿਖਾਤੀ। ਤੇ ਬਾਕੀ ਹੁਣ ਤੁਹਾਡੇ ਸਿਰ ਤੇ ਛੱਡਿਆ, ਜੇ ਪਸੰਦ ਆਈ ਤਾਂ ਨੰਬਰ ਦੇ ਦੇਣਾ, ਨੰਬਰ ਕਰ ਲਿਓ ਨੋਟ, ਫੋਨ ਲਾ ਕੇ ਜੇ ਕੋਈ ਇਹਦੀ ਡਿਟੇਲ ਰਹਿੰਦੀ ਹੋਈ ਉਹ ਪੁੱਛ ਲਿਓ। ਤੇ ਡਿਟੇਲ ਆਪਾਂ ਤਕਰੀਬਨ ਦੇ ਹੀ ਦਿੱਤੀ। 2.5 ਪੌਣੇ 3 ਸਾਲ ਉਮਰ ਆ, 60 ਇੰਚ ਹਾਈਟ ਆ, ਮੌਕੇ ਤੇ ਖਾਲੀ ਆ, ਹੀਟ ਕੱਢ ਰਹੀ ਆ। ਤੇ ਨੰਬਰ ਹੈਗੇ 98722 98960, 98555 99017। ਮਿਲਦੇ ਆ ਜਲਦ ਨਵੀਂ ਵੀਡੀਓ ਨੂੰ, ਬਹੁਤ ਬਹੁਤ ਧੰਨਵਾਦ।